ਨੂੰ ਇੰਨਾ ਕੁੱਟਿਆ ਮਾਰਿਆ ਤੇ ਹੁਣ ਉਹਨੂੰ ਮਲੇਰਕੋਟਲੇ ਦੇ ਜੇਲ੍ਹ ਦੇ ਵਿੱਚ ਸਿੱਟ ਦਿੱਤਾ, ਜ਼ਖਮੀ ਹੋਇਆ ਪਿਆ। ਆ ਤੁਸੀਂ bhana sidhu, Bhana Sidhu ਨੂੰ ਤੁਸੀਂ ਜਾਣਦੇ ਹੋਵੋਗੇ, ਉਸ ਨੂੰ ਧਨੌਲੇ ਦੇ ਐਸਐਚਓ ਨੇ ਚੱਕ ਲਿਆ ਤੇ ਸੀਆਈਏ ਸਟਾਫ ਲੁਧਿਆਣੇ ਲੈ ਗਏ ਔਰ ਬਹੁਤ ਬੁਰੀ ਤਰ੍ਹਾਂ ਉਸ ਦੀ ਛਿੱਲ ਲਾਹੀ, ਕੁੱਟਿਆ ਤੇ ਮਾਰਿਆ। ਜਿਹੜੀ ਤੇ ਭਾਨਾ ਕਹਿੰਦਾ ਕਿ ਤੁਸੀਂ ਚੀਫ ਮਿਨਿਸਟਰ ਹੋ ਤੇ ਤੁਸੀਂ ਸੋਹਣੇ ਕੰਮ ਕਰੋਗੇ ਤਾਂ ਤੁਹਾਡੇ ਖਿਲਾਫ ਕੋਈ ਗੱਲ ਨਹੀਂ ਕਰੂਗਾ। ਤੇ ਮੈਂ ਮੈਂ ਤਾਂ ਇਹ ਸੱਚ ਦੱਸਦਾ ਕਿ ਜਿਹੜੇ ਤੁਸੀਂ ਮੁੰਡਿਆਂ ਨੂੰ ਮਰਵਾ ਰਹੇ ਹੋ, ਤੁਸੀਂ ਕਰਪਸ਼ਨ ਕਰਾ ਰਹੇ ਹੋ, ਬਹੁਤ ਜ਼ਿਆਦਾ ਹੇਰਾ ਫੇਰੀਆਂ ਹੋ ਰਹੀਆਂ। ਤੁਸੀਂ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
Bhana Sidhu, Bhana Sidhu ਨੂੰ ਤੁਸੀਂ ਜਾਣਦੇ ਹੋਵੋਗੇ, ਉਸ ਨੂੰ ਧਨੌਲੇ ਦੇ ਐਸਐਚਓ ਨੇ ਚੱਕ ਲਿਆ ਤੇ ਸੀਆਈਏ ਸਟਾਫ ਲੁਧਿਆਣੇ ਲੈ ਗਏ ਔਰ ਬਹੁਤ ਬੁਰੀ ਤਰ੍ਹਾਂ ਉਸ ਦੀ ਛਿੱਲ ਲਾਹੀ, ਕੁੱਟਿਆ ਤੇ ਮਾਰਿਆ। ਜਿਹੜੀ ਸ਼ਰਮ ਦੀ ਗੱਲ ਹੈ। ਆ ਛੋਟੀ ਜਿਹੀ ਮੈਂ ਫਿਲਮ ਤੁਹਾਨੂੰ ਦਿਖਾ ਸਕਦਾ, ਜੇ ਮੈਨੂੰ ਦਿਖਾਓਗੇ। ਆ ਫੜਿਓ ਕਿਰਪਾਨ, ਫੜੋ,
ਤੇ ਉਹਦੇ ਸਰੀਰ ਤੇ ਬਰਫੀਲਾ ਪਾਣੀ ਵੀ ਸੁੱਟਿਆ, ਠੰਡਾ ਪਾਣੀ, ਬਰਫੀਲਾ ਪਾਣੀ।
ਚਲਾ ਦਿਓ, ਕੱਢ ਦਿਓ ਨਾ ਉਹ।
ਮਾਈਕ ਤੇ ਇੱਧਰ।
ਫੇਰ ਜਿਹੜਾ ਸੀਆਈਏ ਇੰਸਪੈਕਟਰ ਸੀਗਾ ਲੁਧਿਆਣਾ, ਉਹਨੇ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਗੱਲ ਕਰਾਈ ਤੇ ਭਗਵੰਤ ਸਿੰਘ ਮਾਨ ਜੋ ਸਾਡੇ ਸੰਗਰੂਰ ਦੇ ਐਮਪੀ ਵੀ ਰਹੇ ਹੈ, ਸਾਡੇ ਸੰਗਰੂਰ ਦੇ ਚੀਫ ਮਿਨਿਸਟਰ ਵੀ ਹੈ, ਉਹਨਾਂ ਨੇ ਭਾਨੇ ਨੂੰ ਕਿਹਾ ਕਿ ਤੂੰ ਬੰਦੇ ਦਾ ਪੁੱਤ ਬਣ ਤੇ ਜਿਹੜੀਆਂ ਚੀਜ਼ਾਂ ਤੂੰ ਟੈਲੀਵਿਜ਼ਨ ਦੇ ਉੱਤੇ ਕਰਦਾ ਸਾਡੇ ਖਿਲਾਫ, ਇਹ ਤੂੰ ਬੰਦ ਕਰ। ਤੇ ਭਾਨਾ ਕਹਿੰਦਾ ਕਿ ਤੁਸੀਂ ਚੀਫ ਮਿਨਿਸਟਰ ਹੋ ਤੇ ਤੁਸੀਂ ਸੋਹਣੇ ਕੰਮ ਕਰੋਗੇ ਤਾਂ ਤੁਹਾਡੇ ਖਿਲਾਫ ਕੋਈ ਗੱਲ ਨਹੀਂ ਕਰੂਗਾ।
ਤੇ ਮੈਂ ਤਾਂ ਇਹ ਸੱਚ ਦੱਸਦਾ ਕਿ ਜਿਹੜੇ ਤੁਸੀਂ ਮੁੰਡਿਆਂ ਨੂੰ ਮਰਵਾ ਰਹੇ ਹੋ, ਤੁਸੀਂ ਕਰਪਸ਼ਨ ਕਰਾ ਰਹੇ ਹੋ, ਬਹੁਤ ਜ਼ਿਆਦਾ ਹੇਰਾ ਫੇਰੀਆਂ ਹੋ ਰਹੀਆਂ ਤੁਸੀਂ, ਤੇ ਇਹੋ ਜਿਹੀਆਂ ਗੱਲਾਂ ਭਾਣਾ ਕਰਦਾ ਸੀਗਾ ਤੇ ਉਸ ਨੂੰ ਇੰਨਾ ਕੁੱਟਿਆ ਮਾਰਿਆ ਤੇ ਹੁਣ ਉਹਨੂੰ ਮਲੇਰਕੋਟਲੇ ਦੇ ਜੇਲ੍ਹ ਦੇ ਵਿੱਚ ਸਿੱਟ ਦਿੱਤਾ, ਜ਼ਖਮੀ ਹੋਇਆ ਪਿਆ। ਆ ਤੁਸੀਂ ਫਿਲਮ ਵੀ ਦੇਖ ਲਈ ਹੈ, ਕਿੰਨੀ ਬੁਰੀ ਤਰ੍ਹਾਂ ਚੀਫ ਮਿਨਿਸਟਰ ਨੇ ਆਪ ਸੀਆਈਏ ਇੰਸਪੈਕਟਰ ਨੂੰ ਕਹਿ ਕੇ ਉਸ ਨੂੰ ਕੁਟਵਾਇਆ ਤੇ ਮਰਵਾਇਆ। ਹੁਣ ਤੁਸੀਂ ਦੱਸੋ ਕਿ ਜਿਵੇਂ ਭਗਵੰਤ ਜੀ ਇੱਥੋਂ ਦੇ ਐਮਪੀ ਰਹੇ ਹੈ, ਕੱਲ੍ਹ ਨੂੰ ਮੈਂ ਚੀਫ ਮਿਨਿਸਟਰ ਬਣ ਜਾਵਾਂ ਤੇ ਮੈਂ ਆਪਣੇ ਇਲਾਕੇ ਦੇ ਬੰਦਿਆਂ ਨੂੰ ਇਹੋ ਜਿਹਾ ਕੁਟਾਵਾਂ, ਮਾਰਾਂ, ਗਲਤ ਗੱਲ ਕਰਾਵਾਂ, ਤਾਂ ਮੈਂ ਤਾਂ ਫਿਰ ਹਫਸ਼ੀ ਹੋਊਂਗਾ। ਮੈਂ Simranjeet Singh Maan ਤਾਂ ਆਪਣੇ ਆਪ ਨੂੰ ਨਹੀਂ ਕੁਹਾ ਸਕਦਾ, ਜਿਹਨੂੰ ਤੁਸੀਂ ਐਮਪੀ ਇੰਨੇ ਪਿਆਰ ਦੇ ਨਾਲ ਵੋਟਾਂ ਪਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਮਨੁੱਖਤਾ ਦੀ ਗੱਲ ਤਾਂ ਨਹੀਂ ਕੀਤੀ ਸਾਡੇ ਚੀਫ ਮਿਨਿਸਟਰ ਸਾਹਿਬ ਨੇ। ਇੱਕ ਬੰਦਾ ਜਿਹੜਾ ਉਹਨਾਂ ਨੂੰ ਜਾਣਦਾ ਸੀ ਭਾਣਾ, ਤੇ ਜਿਹੜਾ ਹਰੇਕ ਟਰੈਵਲ ਏਜੰਟ ਜਿਹੜਾ ਠੱਗੀਆਂ ਕਰਦਾ, ਉਹਦੇ ਤੋਂ ਪੈਸੇ ਦਵਾਉਂਦਾ ਸੀਗਾ ਵਾਪਸ, ਜਿਨ੍ਹਾਂ ਦੇ ਨਾਲ ਠੱਗੀਆਂ ਹੋ ਜਾਂਦੀਆਂ ਸੀਗੀਆਂ, ਸਾਰੇ ਸਮਾਜ ਦੇ ਕੰਮ ਇਹ bhana sidhu ਕਰਦਾ ਸੀਗਾ ਤੇ ਉਹਦਾ ਤਾਂ ਚੰਮ ਲਾਤਾ ਚੀਫ ਮਿਨਿਸਟਰ ਦੇ ਕਹਿਣ ਦੇ ਉੱਤੇ। ਕਦੇ ਚੀਫ ਮਿਨਿਸਟਰ ਐ ਕਹਿੰਦਾ ਹੁੰਦਾ? ਹੁਣ ਮੈਂ ਵੀ ਐਸਐਸਪੀ ਰਿਹਾ, ਪਰ ਕਿਸੇ ਚੀਫ ਮਿਨਿਸਟਰ ਨੇ ਮੈਨੂੰ ਨਹੀਂ ਕਿਹਾ ਕਿ ਕਿਸੇ ਦਾ ਚੰਮ ਲਾਹ ਦੋ ਜਾਂ ਕਿਸੇ ਦਾ ਆਹ ਕਰ ਦੋ ਜਾਂ ਕਿਸੇ ਨੂੰ ਕੁੱਟ ਦੋ। ਇਹ ਤਾਂ ਬਿਲਕੁਲ ਬੁੱਚੜਖਾਨਾ ਬਣਾ ਕੇ ਇਹ ਸਰਕਾਰ ਦਾ ਰੱਖ ਲਿਆ। ਤੇ ਇਸੇ ਸਰਕਾਰ ਨੇ ਜਿਹੜਾ ਭੁੱਲਰ ਹੈ, ਉਹ ਹੁਣ ਛੱਬੀ ਸਾਲ ਜੇਲ੍ਹ ਦੇ ਵਿੱਚ ਕੱਟੀ ਹੈ। ਤੇ ਐਤਕੀ ਸਾਰੀ ਆਮ ਪਾਰਟੀ ਦੀ ਮੀਟਿੰਗ ਹੋਈ ਸੀਗੀ, ਜਿਹਦੇ ਵਿੱਚ ਆਮ ਪਾਰਟੀ ਉਹਨੂੰ ਰਿਹਾ ਕਰ ਸਕਦੀ ਸੀਗੀ, ਪਰ ਨਾ ਕੇਜਰੀਵਾਲ ਨੇ ਨਾ ਭਗਵੰਤ ਸਿੰਘ ਮਾਨ ਨੇ ਹੰਗਾਰਾ ਭਰਿਆ ਕਿ ਛੱਬੀ ਸਾਲ ਦਾ ਭੁੱਲਰ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਬੱਤੀ ਬੱਤੀ ਸਾਲਾਂ ਦੇ ਸਿੱਖ ਅਜੇ ਵੀ ਜੇਲ੍ਹ ਦੇ ਵਿੱਚ ਦਿੱਤੇ ਹੋਏ ਆ। ਤੇ ਤੁਹਾਨੂੰ ਇਹ ਵੀ ਪਤਾ ਹੈ, ਗੁਜਰਾਤ ਦੇ ਵਿੱਚ ਦੋ ਹਜ਼ਾਰ ਦੋ ਦੇ ਵਿੱਚ ਇੱਕ ਮੁਸਲਮਾਨ ਬੀਬੀ ਸੀ, ਬੀਬੀ ਬਾਨੋ, ਉਹਦੇ ਉੱਤੇ ਕਿੰਨੇ ਬੰਦਿਆਂ ਨੇ ਜ਼ਬਰ ਜਨਾਹ ਕੀਤਾ, ਉਹਦੀ ਛੋਟੀ ਜਿਹੀ ਧੀ ਜਾਨੋਂ ਮਾਰਤੀ, ਤੇ ਫੇਰ ਅਦਾਲਤਾਂ ਨੇ ਉਹ ਮੁਲਜ਼ਮਾਂ ਨੂੰ ਕੈਦ ਕਰਤਾ, ਉਮਰ ਕੈਦ ਦਿੱਤੀ।
ਪਰ ਉਮਰ ਕੈਦ ਤਾਂ ਕੀ ਦਿੱਤੀ, ਉਹਨਾਂ ਨੂੰ ਸਾਲ-ਸਾਲ ਦੀ ਪੇਰੋਲ ਦੇ ਉੱਤੇ ਗੁਜਰਾਤ ਦੀ ਗੌਰਮੈਂਟ ਭੇਜਦੀ ਰਹੀ ਕਿ ਤੁਸੀਂ ਚੰਗਾ ਕੰਮ ਕੀਤਾ, ਤੁਸੀਂ ਬੀਬੀ ਬਾਣੋ ਦੇ ਰਿਸ਼ਤੇਦਾਰ ਕਤਲ ਕਰਤੇ ਹੈ, ਉਹਦੇ ਤੇ ਜਬਰ ਜਨਾਹ ਕੀਤਾ, ਸਾਰਾ ਕੁਝ ਕੀਤਾ। ਤੇ ਜਦੋਂ ਉਹਨਾਂ ਨੂੰ ਉਮਰ ਕੈਦ ਹੋ ਗਈ, ਫਿਰ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਇਹ ਕਹਿੰਦੇ ਆ ਸਾਨੂੰ ਆਜ਼ਾਦੀ ਮਿਲੀ ਹੈ ਪੰਦਰਾਂ ਅਗਸਤ ਨੂੰ, ਉਦਣ ਗੁਜਰਾਤ ਦੀ ਤੇ ਸੈਂਟਰ ਦੀ ਸਰਕਾਰ ਨੇ ਸਾਰੇ ਬੀਬੀ ਬਾਣੋ ਦੇ ਮੁਲਜ਼ਮ ਰਿਹਾ ਕਰਾਤੇ। ਫਿਰ ਹੁਣੇ ਹੁਣ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਕਿ ਉਹ ਵਾਪਸ ਜੇਲ੍ਹ ਦੇ ਵਿੱਚ ਜਾਣਗੇ। ਜੇ ਦੇਖੋ, ਜਿਹੜੇ ਬੀਬੀ ਬਾਣੋ ਇੱਕ ਮੁਸਲਮਾਨ ਬੀਬੀ ਦੇ ਕਾਤਲ ਨੇ ਜਬਰ ਜਨਾਹ ਕੀਤਾ ਹੋਵੇ, ਉਹਨਾਂ ਨੂੰ ਵਿੱਚ ਵਿਚਾਲੇ ਤੁਸੀਂ ਉਹਨਾਂ ਦੀ ਸਜ਼ਾ ਘਟਾ ਕੇ ਛੱਡ ਦਿਓ, ਤੇ ਸਾਡੇ ਸਿੱਖਾਂ ਦੇ ਤਾਂ ਬੱਤੀ ਬੱਤੀ ਸਾਲਾਂ ਦੇ ਜੇਲ੍ਹਾਂ ਦੇ ਵਿੱਚ ਬੈਠੇ ਆ ਯਾਰ। ਇਹ ਕੀ ਹੈ? ਫੇਰ ਕੀ ਇਹ ਬਰਾਬਰਤਾ ਹੈਗੀ ਹੈ? ਹੁਣ ਸੰਵਿਧਾਨ ਕੀ ਕਹਿੰਦਾ ਹੈ? ਸੰਵਿਧਾਨ ਕਹਿੰਦਾ ਹਰੇਕ ਆਦਮੀ, ਕੋਈ ਵੀ ਜਾਤ, ਕੋਈ ਵੀ ਮਜ਼ਹਬ, ਕੋਈ ਵੀ ਰੰਗ ਦਾ ਹੋਵੇ, ਉਹ ਕਾਨੂੰਨ ਦੇ ਅੱਗੇ ਬਰਾਬਰ ਹੈ। ਕਾਨੂੰਨ ਦੇ ਅੱਗੇ ਅਸੀਂ ਬਰਾਬਰ ਹੈ। ਬੇਸ਼ੱਕ ਅਸੀਂ ਮਦਰਾਸ ਦੇ ਹਾਂ, ਕੇਰਲਾ ਦੇ ਹਾਂ, ਲਦਾਖ ਦੇ ਹਾਂ, ਕਸ਼ਮੀਰ ਦੇ ਹਾਂ, ਪੰਜਾਬ ਦੇ ਹਾਂ, ਕਾਨੂੰਨ ਦੇ ਅੱਗੇ ਅਸੀਂ ਸਾਰੇ ਬਰਾਬਰ ਹਾਂ। ਫਿਰ ਕਾਹਦੀ ਬਰਾਬਰੀ ਹੈ ਕਿ ਜੇ ਮੁਸਲਮਾਨ ਬੀਬੀ ਦੇ ਜਬਰ ਜਨਾਹ ਕਰਨ ਵਾਲੇ, ਉਹਦੇ ਰਿਸ਼ਤੇਦਾਰਾਂ ਨੂੰ ਮਾਰਨ ਵਾਲਿਆਂ ਨੂੰ ਤੁਸੀਂ ਵਿੱਚ ਵਿਚਾਲੇ ਛੱਡ ਦਿੰਦੇ ਹੋ, ਤੇ ਬੱਤੀ ਬੱਤੀ ਸਾਲਾਂ ਦੇ ਸਿੱਖ ਜੇਲ੍ਹਾਂ ਦੇ ਵਿੱਚ ਭੁਗਤ ਰਹੇ ਹੈ, ਤਾਂ ਫਿਰ।